ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਮਜੀਠਾ ਦੇ ਲੋਕਾਂ ਲਈ ਇੱਕ ਬੜੀ ਵੱਡੀ ਖੁਸ਼ਖਬਰੀ ਆ, ਖਾਸ ਕਰਕੇ ਕਬੱਡੀ ਖੇਡ ਪ੍ਰੇਮੀਆਂ ਲਈ ਬੜੀ ਖੁਸ਼ਖਬਰੀ ਆ, ਕਿਉਂਕਿ ਮਜੀਠੇ ਦੇ ਲੋਕਾਂ ਦੀ ਬੜੀ ਰੀਝ ਸੀ ਕਿ ਬੜੇ ਬੜੇ ਵੱਡੇ ਪਲੇਅਰ ਵੇਖੇ ਆ ਖੇਡਦੇ ਤੇ ਖੇਡ ਕੇ ਵੀ ਗਏ ਆ ਇਸ ਹਲਕੇ ਦੇ ਵਿੱਚ, ਕਿਉਂਕਿ ਬੜੇ ਬੜੇ ਤਗੜੇ ਮੇਲੇ ਹੁੰਦੇ ਆ ਮਜੀਠੇ ਹਲਕੇ ਦੇ ਵਿੱਚ ਤੇ ਬੜੇ ਬੜੇ ਵੱਡੇ ਕਬੱਡੀ ਕੱਪ ਵੀ ਹੁੰਦੇ ਆ। ਪਰ ਇੱਕ ਜਿਹੜੀ ਰੀਝ ਸੀ ਕਿ ਬਾਜੀ ਜੰਡ ਦਾ ਮੁੰਡਾ ਅਸੀਂ ਕਬੱਡੀ ਖੇਡਦਾ ਦੇਖਣਾ, ਤੇ ਲਓ ਵੀ ਮਿੱਤਰੋ, ਬਾਜੀ ਜੰਡ ਦਾ ਮੁੰਡਾ ਢਿੰਗ ਨੰਗਲ 25 ਤਰੀਕ ਦਿਨ ਸੋਮਵਾਰ ਨੂੰ ਆ ਰਿਹਾ ਜੀ, ਕਿਉਂਕਿ ਉੱਥੇ ਸ਼੍ਰੀਮਾਨ ਸੰਤ ਬਾਬਾ ਕਲਿਆਣ ਸਿੰਘ ਜੀ 108 ਦੀ ਬਰਸੀ ਮਨਾਈ ਜਾ ਰਹੀ ਹੈ। ਸਾਰੀ ਦਿਹਾੜੀ ਗੁਰਬਾਣੀ, ਕਥਾ, ਕੀਰਤਨ ਦੇ ਪ੍ਰਵਾਹ ਚੱਲਣੇ ਨੇ। ਦੁਨੀਆ ਦੇ ਨਾਮਵਰ ਕੀਰਤਨੀਆਂ ਨੇ, ਢਾਡੀਆਂ ਰਾਗੀਆਂ ਨੇ ਹਾਜ਼ਰੀ ਲਵਾਉਣੀ ਆ ਤੇ ਸ਼ਾਮ ਨੂੰ 4 ਵਜੇ ਜਿਹੜਾ ਕਬੱਡੀ ਦਾ ਮੈਚ ਹੋਣਾ ਨਾ, ਉਹ ਤਾਂ ਫਿਰ ਮਿੱਤਰੋ ਤੇਗਾਂ ਨਾਲ ਢਾਲਾਂ ਖੜਕਣੀਆਂ ਤੇ ਨਜ਼ਾਰਾ ਵੇਖਣ ਵਾਲਾ ਹੀ ਹੋਣਾ। ਦੁਨੀਆ ਨੇ ਅੱਡੀਆਂ ਚੁੱਕ ਚੁੱਕ ਕੇ ਮੈਚ ਵੇਖਣੇ ਆ, ਕਿਉਂਕਿ ਇਹ ਮੈਚ ਨਹੀਂ, ਘਮਸਾਣ ਦਾ ਯੁੱਧ ਹੋਣਾ। ਇੱਕ ਪਾਸੇ ਮਾਲਵੇ ਤੋਂ ਚੱਲ ਕੇ ਬਾਜੀ ਜੰਡ ਕਬੱਡੀ ਕਲੱਬ ਨੇ ਆਉਣਾ ਤੇ ਉਹ 'ਚ ਬਾਜੀ ਜੰਡ ਦੇ ਮੁੰਡੇ ਨੇ ਖੇਡਣਾ। ਬਾਜੀ ਜੰਡ ਨੇ ਪਹਿਲੀ ਵਾਰੀ ਮਾਝੇ ਦੇ ਵਿੱਚ ਆ ਕੇ ਖੇਡਣਾ ਤੇ ਉਹਨੇ ਵੀ ਅੱਡੀਆਂ ਤੱਕ ਜ਼ੋਰ ਲਾਉਣਾ ਕਿ ਲੋਕ ਬਾਰ-ਬਾਰ ਮੈਨੂੰ ਯਾਦ ਕਰਨ ਤੇ ਫਿਰ ਮਾਝੇ ਵਾਲੇ ਮੈਨੂੰ ਬੁਲਾਉਣ। ਤੇ ਮਿੱਤਰੋ, ਪ੍ਰੀਤ ਲੱਧੂ ਨੂੰ ਵੀ ਇੱਧਰ ਖਤਰਾ ਹੈ। ਪ੍ਰੀਤ ਲੱਧੂ ਨੇ ਵੀ ਕਹਿਣਾ ਕਿ ਮੇਰੇ ਘਰ ਬਾਜੀ ਜੰਡ ਆ ਰਿਹਾ ਤੇ ਮੇਰੇ ਘਰ ਆ ਕੇ ਕੋਈ ਮੈਨੂੰ ਜਿੱਤ ਕੇ ਨਾ ਜਾਵੇ, ਤੇ ਜ਼ੋਰ ਪ੍ਰੀਤ ਲੱਧੂ ਨੇ ਵੀ ਪੂਰਾ ਲਾ ਦੇਣਾ ਜੇ। ਇਸ ਕਰਕੇ ਮੈਚ ਵੇਖਣ ਜ਼ਰੂਰ ਆਇਓ, ਕਿਉਂਕਿ ਪ੍ਰੀਤ ਲੱਧੂ ਕੋਲ ਵੀ ਚੜ੍ਹਦੇ ਤੋਂ ਚੜ੍ਹਦੇ ਸਟਾਰ ਖਿਡਾਰੀ ਆ, ਸਿੰਘ ਸਰਦਾਰ ਸਾਬਤ ਸੂਰਤ ਵਾਲੇ, ਤੇ ਦੂਸਰੇ ਪਾਸੇ ਬਾਜੀ ਜੰਡ ਵੀ ਕਿਸੇ ਨਾਲੋਂ ਘੱਟ ਨਹੀਂ ਆ। ਇਸ ਕਰਕੇ 25 ਤਰੀਕ ਦਿਨ ਸੋਮਵਾਰ ਨੂੰ 4:30 ਵਜੇ ਵੱਡਾ ਕਬੱਡੀ ਦਾ ਮੈਚ ਹੋਣਾ, ਤੇ ਜੇ ਤੁਸੀਂ ਆ ਸਕਦੇ ਠੀਕ ਹੈ, ਨਹੀਂ ਆ ਸਕਦੇ ਤਾਂ Majhel TV ਦੇ ਉੱਤੇ ਤੁਹਾਨੂੰ ਠੀਕ 4:30 ਵਜੇ ਲਾਈਵ ਹੋ ਕੇ ਕਬੱਡੀ ਦਾ ਵੱਡਾ ਮੈਚ ਦਿਖਾਲ ਦਿਆਂਗੇ। ਤੇ ਮਿੱਤਰੋ, ਸੱਜ ਕੇ ਧੱਜ ਕੇ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਮੇਲੇ ਦੀ ਰੌਣਕ ਨੂੰ ਜ਼ਰੂਰ ਵਧਾਉਣਾ, ਕਿਉਂਕਿ ਕਾਂਟੇ ਦੀ ਟੱਕਰ ਹੋਣੀ ਆ ਤੇ ਇਹੋ ਜਿਹੇ ਮੈਚ ਕਦੇ ਕਦੇ, ਕਦੇ ਕਦੇ ਇਹੋ ਜਿਹੇ ਮੈਚ ਵੇਖਣ ਨੂੰ ਮਿਲਦੇ ਆ। ਇਸ ਕਰਕੇ ਵੀਰੋ, ਸੰਗਿਓ ਨਾ, ਸ਼ਰਮਾਇਓ ਨਾ, ਤੁਹਾਡੇ ਘਰ ਦਾ ਮੇਲਾ, ਹੁੰਮ ਹੁਮਾ ਕੇ ਆਇਓ। ਇੱਕ ਪਾਸੇ ਬਾਜੀ ਜੰਡ ਦਾ ਮੁੰਡਾ ਤੇ ਦੂਸਰੇ ਪਾਸੇ ਲੱਧੂ ਵਾਲਾ ਪ੍ਰੀਤ ਆ। ਦੋ ਵੱਡੇ ਸਟਾਰ ਆਪਸ ਵਿੱਚ ਲੜਨੇ ਆ। ਇਸ ਕਰਕੇ 25 ਤਰੀਕ ਦਿਨ ਸੋਮਵਾਰ ਨੂੰ 4:30 ਵਜੇ ਪਿੰਡ ਢਿੰਗ ਨੰਗਲ ਬਈ।